ਸੰਦੀਪ ਸਿੰਘ ਹੈ ਜੀ, ਪਿੰਡ ਮੇਰਾ ਗੋਬਿੰਦਪੁਰਾ ਜਵਾਹਰ ਵਾਲਾ ਜੀ, ਜ਼ਿਲ੍ਹਾ ਸੰਗਰੂਰ।
ਓਕੇ ਜੀ, ਜ਼ਿਲ੍ਹਾ ਸੰਗਰੂਰ।
ਹਾਂਜੀ।
ਬਾਈ ਜੀ, ਜਿਵੇਂ ਤੁਸੀਂ ਆਪਣਾ ਬੋਡੀ ਸਰਵਿਸ ਜੂਸ ਯੂਜ਼ ਕੀਤਾ, ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ, ਕਿੱਥੇ ਕਿੱਥੇ ਦਵਾਈਆਂ ਲਈਆਂ?
ਮੈਨੂੰ ਪ੍ਰੋਬਲਮ ਤਾਂ ਜੀ ਮੇਰੇ ਲੀਵਰ ਦੇ ਵਿੱਚ ਵੀ ਇਨਫੈਕਸ਼ਨ ਦੀ ਜੀ, ਮੇਰੀ ਫ਼ੂਡ ਪਾਈਪ ਵਿੱਚ ਜ਼ਖਮ ਹੋ ਗਏ ਤੇ ਜੀ, ਤੇ ਬੀ ਪੀ ਵੀ ਵੱਧਦਾ ਸੀਗਾ ਜੀ, ਤੇ ਕੰਮ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ ਸੀਗਾ ਜੀ।
ਅੱਛਾ ਅੱਛਾ, ਓਕੇ। ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਇਹ ਚਾਰ ਪੰਜ ਸਾਲ ਤੋਂ ਪ੍ਰੋਬਲਮ ਸੀ।
ਪੰਜ ਸਾਲਾਂ ਤੋਂ।
ਹਾਂਜੀ
ਮਤਲਬ ਇੱਕ ਤਾਂ ਹੁੰਦਾ ਨਾਰਮਲ ਡਾਕਟਰਾਂ ਕੋਲ ਦਵਾਈ ਲੈ ਲਈ, ਚੱਲ ਪਿੰਡ 'ਚ ਕੰਮ ਚੱਲ ਜਾਂਦਾ ਆਪਣਾ ਇੱਕ ਵਾਰੀ। ਵਧੀਆ ਡਾਕਟਰਾਂ ਕੋਲੇ ਵੀ ਗਏ?
ਹਾਂਜੀ ਹਾਂਜੀ ਆਪਾਂ ਟੋਹਾਣੇ ਵੀ ਗਏ ਜੀ, ਤੇ ਸੰਗਰੂਰ ਵੀ ਗਏ, ਪਟਿਆਲੇ ਵੀ ਗਏ, ਵੱਡੇ ਵੱਡੇ ਹੋਸਪਿਟਲਾਂ ਦੇ ਵਿੱਚ ਵੀ ਗਏ ਆਪਾਂ।
ਅੱਛਾ ਅੱਛਾ ਅੱਛਾ, ਓਕੇ। ਮਤਲਬ ਪੂਰੇ ਟ੍ਰੀਟਮੈਂਟ, ਟੈਸਟ ਵਗੈਰਾ ਸਭ ਕਰਾਇਆ,
ਪੂਰੇ ਜੀ ਪੂਰੇ ਜਮਾ ਨਾ।
ਜਿਵੇਂ ਤੁਸੀਂ ਕਹਿ ਰਹੇ ਇੰਡੋਸਕੋਪੀਆਂ ਕਰਾਈਆਂ, ਸਾਰਾ ਕੁਝ।
ਹਾਂਜੀ ਹਾਂਜੀ।
ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਤਾਂ ਪਤਾ ਕਹਿੰਦੇ ਜੀ ਦਵਾਈ ਖਾਈ ਚੱਲੋ ਤਾਂ ਠੀਕ ਹੋ, ਵੀ ਜਿੱਦਣ ਦਵਾਈ ਛੱਡਤੀ ਵੀ ਉਹੀ ਪ੍ਰੋਬਲਮ ਸੀ।
ਅੱਛਾ, ਵੀ ਸਾਰੀ ਉਮਰੇ ਤੁਹਾਨੂੰ ਦਵਾਈ ਖਾਣੀ ਪਊ, ਹੱਲ ਹੀ ਨਹੀਂ ਕੋਈ।
ਉਮਰੇ ਸਾਨੂੰ ਦਵਾਈ। ਹਾਂਜੀ ਹਾਂਜੀ
ਜਿਵੇਂ ਤੁਸੀਂ ਬਾਈ ਜੀ, ਮੈਂ ਵੀ ਤੁਹਾਡਾ ਨੰਬਰ ਲਿਆ ਸੀ ਨਾ ਚਾਰ ਪੰਜ ਸਾਲ ਪਹਿਲਾਂ, ਨੰਬਰ ਸੇਵ ਕਰ ਲਿਆ, ਤੁਹਾਨੂੰ ਵੀਡੀਓ ਪਾਈ ਗਿਆ, ਤੁਹਾਨੂੰ ਸ਼ਾਇਦ ਯਕੀਨ ਨਹੀਂ ਬਣਿਆ ਨਾ।
ਹਾਂਜੀ ਹਾਂਜੀ। ਹਾਂ, ਵਿਸ਼ਵਾਸ ਨਹੀਂ ਹੋਇਆ ਜੀ ਸਾਨੂੰ ਤੁਹਾਡੇ।
ਪੰਜ ਚਾਰ ਉਹ ਦੇਖੀ ਗਏ।
ਹਾਂ
ਫਿਰ ਤੁਸੀਂ ਕਿਸੇ ਹੋਰ ਮਿੱਤਰ ਸੀ ਮੇਰਾ, ਉਹਨੇ ਪਾਈਆਂ, ਉਹ ਤੁਹਾਡੇ ਨੇੜੇ ਦਾ ਸੀ, ਉਹਦੇ ਵੀ ਦੇਖਦੇ ਗਏ।
ਹਾਂਜੀ। ਹਾਂ, ਉਹ ਮੇਰੇ ਲਵੇ ਪਿੰਡ ਦੇ ਲਵੇ ਪਿੰਡ ਸੀਗਾ।
ਹਾਂ, ਤੁਸੀਂ ਕੀ ਸੋਚ ਕੇ ਲਿਆ ਸੀ?
ਬਸ ਮੈਂ ਕਿਹਾ ਵੀ ਜਦੋਂ ਇੰਨੀ ਆਪਣੇ ਦਵਾਈਆਂ ਖਾ ਲਈਆਂ ਵੀ ਹੱਲ ਹੀ ਨਹੀਂ ਕੋਈ, ਵੀ ਚੱਲ ਆਪ ਇੱਕ ਵਾਰੀ ਵਰਤ ਕੇ ਦੇਖ ਲਈਏ।
ਵੀ ਹੱਲ ਹੀ ਨਹੀਂ ਹੈ ਕੋਈ। ਓਕੇ,
ਫੇਰ ਆਪਾਂ ਨੇ ਇਹ ਉਹ ਤੋਂ ਲਿਆ, ਫਿਰ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਆਇਆ।
ਤੁਹਾਨੂੰ ਮੈਂ ਵੀ ਇਹੀ ਕਿਹਾ ਸੀ ਨਾ ਵੀ ਬਾਈ ਜੀ ਪੰਜਾਹ ਦਿਨ ਵਰਤਣਾ ਪਊ, ਜੇ ਤੁਹਾਨੂੰ ਰਿਜ਼ਲਟ ਆ ਗਿਆ ਅਗਲਾ ਵਰਤ ਨਹੀਂ ਰਹਿਣ ਦਿਓ।
ਨਹੀਂ, ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਵੀ ਇਹੀ ਕਿਹਾ ਹੋਣਾ। ਜਿਵੇਂ ਹੁਣ ਬਾਈ ਜੀ ਤੁਹਾਨੂੰ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ, ਅੱਜ ਕੀ ਕੰਡੀਸ਼ਨ ਆ ਤੁਹਾਡੀ?
ਮੈਨੂੰ ਸਾਲ ਤੋਂ ਉੱਤੇ ਹੋ ਗਿਆ ਜੀ ਵਰਤੇ ਨੂੰ, ਛੱਡੇ ਨੂੰ ਵੀ ਜਮਾ ਸੈੱਟ ਜੀ।
ਛੱਡੇ ਨੂੰ ਵੀ ਜਮੀ ਸੈੱਟ ਹੋ?
ਮੈਂ ਕਦੇ ਗੋਲੀ ਨਹੀਂ ਲੈ ਕੇ ਦੇਖੀ ਜੀ ਆਪਾਂ, ਕੋਈ ਗੋਲੀ ਨਹੀਂ ਲਈ, ਕੋਈ ਟੀਕਾ ਨਹੀਂ ਲਵਾਇਆ, ਕੋਈ ਕੁਛ ਨਹੀਂ, ਕਿਸੇ ਡਾਕਟਰ ਕੋਲ ਨਹੀਂ ਗਏ।
ਓਕੇ, ਕੋਈ ਗੋਲੀ ਨਹੀਂ ਲੈਂਦੇ?
ਹਾਂਜੀ।
ਓਕੇ, ਖੁਰਾਕ ਖਰੂਕ ਵਧੀਆ ਹੁਣ?
ਹਾਂ, ਵਧੀਆ ਜੀ, ਬਹੁਤ ਵਧੀਆ ਜੀ।
ਕੰਮ ਕਰਨ ਨੂੰ ਕਿਵੇਂ ਜੀ ਕਰਦਾ, ਕਿਵੇਂ ਲੱਗਦਾ ਆਪਦੇ ਆਪ ਨੂੰ, ਬੈਕ ਗੇਅਰ ਜਾਂ ਲੱਗ ਗਿਆ ਜ਼ਿੰਦਗੀ ਦਾ?
ਹਾਂ, ਲਾ ਲਓ ਜੀ ਵੀ ਅੱਜ ਤੋਂ ਦਸ ਸਾਲ ਪਿੱਛੇ ਵੀ ਚਲੇ ਗਏ ਆਪਾਂ, ਇੰਨਾ ਐਨਰਜੀ ਆ ਗਈ ਆਪਣੇ ਸਰੀਰ ਨੂੰ।
ਓਕੇ ਓਕੇ, ਤੁਸੀਂ ਕਾਫੀ ਪਰਿਵਾਰਾਂ ਨੂੰ ਦਵਾਇਆ ਵੀ ਹੈ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ, ਉਹਨਾਂ ਦੇ ਵੀ ਵਧੀਆ ਰਿਜ਼ਲਟ ਆਏ ਨੇ।
ਹਾਂ, ਰਿਜ਼ਲਟ ਬਹੁਤ ਵਧੀਆ ਹੈ।
ਤੁਸੀਂ ਤਾਂ ਆਪਦੇ ਲੈਵਲ ਤੇ ਪੈਸੇ ਇਕੱਠੇ ਕਰਕੇ ਅੱਜ ਦੋਸਤਾਂ ਮਿੱਤਰਾਂ ਨੂੰ ਐਵੇਂ ਵੀ ਲੋਕਾਂ ਨੂੰ ਦਿੱਤੇ ਨੇ ਹਨਾ, ਦੋ ਤਿੰਨ ਨੂੰ
ਹਾਂ, ਅਸੀਂ ਦੋ ਦੋ ਹਜ਼ਾਰ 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 ਰੁਪਇਆ ਕਰਕੇ ਵੀ ਦਵਾਇਆ ਜੀ।
ਆਪਣੇ ਦੋਸਤਾਂ ਨਾਲ, ਹੈ ਜੀ।
ਹਾਂਜੀ, ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਆਇਆ।
ਅੱਛਾ, ਕੀ ਕੰਡੀਸ਼ਨ ਸੀ ਉਹਨਾਂ ਦੀ ਬਾਈ ਜੀ?
ਉਹਨਾਂ ਦੀ ਲਾ ਲਓ ਜੀ ਆਪਣੇ ਸੰਗਰੂਰ ਦੇ ਸੀ ਉਹ, ਉਹਨਾਂ ਨੂੰ ਆਪਣੇ ਡਾਕਟਰ ਨੇ ਜਵਾਬ ਹੀ ਦੇ ਦਿੱਤਾ ਸੀਗਾ, ਉਹਨਾਂ ਦਾ ਲੀਵਰ ਵੀ ਅੰਦਰੋਂ ਖਤਮ ਹੀ ਹੋ ਗਿਆ ਸੀਗਾ।
ਹਾਂ,
ਉਹ ਡਾਕਟਰ ਕਹਿੰਦੇ ਵੀ ਸੇਵਾ ਕਰ ਲਓ, ਉਹਦੇ ਚਮਚਿਆਂ ਨਾਲ ਪਾਣੀ ਪਾ ਰਹੇ ਸੀ ਉਹਦੇ ਮੂੰਹ 'ਚ, ਤੇ ਉਹ ਘਰੇ ਬਸ ਸੇਵਾ ਕਰੀ ਜਾਂਦੇ ਸੀਗੇ।
ਅੱਛਾ, ਓਕੇ,
ਬਸ ਐਂ ਗੱਲ ਹੁੰਦੀ ਹੁੰਦੀ ਯਾਰ ਦੋਸਤਾਂ ਨਾਲ ਮੇਰੇ ਲਈ ਗੱਲ ਕਰ ਲਈ ਵੀ ਐਂ ਕਰਕੇ ਪ੍ਰੋਬਲਮ ਆ।
ਅੱਛਾ,
ਆਪਣੇ ਕਿਹਾ ਵੀ ਦਵਾ ਕੇ ਦੇਖ ਲੈਣਾ, ਪਹਿਲਾਂ ਨਹੀਂ ਵਰਤਿਆ ਇਹ, ਤੇ ਫਿਰ ਉਹ ਕਹਿੰਦੇ ਪੈਸੇ ਨਹੀਂ ਹੈਗੇ, ਵੀ ਫਿਰ ਪੈਸੇ ਇਕੱਠੇ ਕਰੇ ਅਸੀਂ ਨੇ, ਉਹਨਾਂ ਨੂੰ ਦਵਾਇਆ।
ਹੂੰ, ਅੱਛਾ ਅੱਛਾ,
ਅੱਜ ਉਹ ਜਮਾਂ ਤੰਦਰੁਸਤ ਨੇ ਜੀ, ਉਹਨਾਂ ਦੀ ਵੀ ਵੀਡੀਓ ਬਣਾਓ।
ਓਕੇ। ਹੁਣ ਵਧੀਆ ਖਾਂਦੇ ਪੀਂਦੇ ਨੇ, ਤੁਰਦੇ ਨੇ।
ਐਂ ਚੱਲ ਚੱਲ।
ਕੀ ਕੰਮ ਕਰਦੇ ਸੀ ਬਾਈ ਉਹ ਪਰਿਵਾਰ?
ਉਹ ਸਕੂਲ ਦੇ ਵਿੱਚ ਜੀ ਝਾੜੂ ਪੋਚੇ ਦਾ ਕੰਮ ਕਰਦੇ ਲੇਬਰ।
ਅੱਛਾ, ਹੁਣ ਦੁਬਾਰੋਂ ਕਰਨ ਲੱਗ ਗਏ, ਪਹਿਲਾਂ ਬੈੱਡ ਤੇ ਬੈਠੇ ਸੀ।
ਹਾਂਜੀ ਹਾਂ, ਪਹਿਲਾਂ ਜਮੀ ਖਾਸੇ ਸੜਕ ਤੇ ਵੀ ਤਾਂ।
ਵਾਹ ਵੀ ਬਾਈ, ਸਲੂਟ ਆ ਬਾਈ ਤੁਹਾਨੂੰ, ਤੁਸੀਂ ਨੇ ਆਪਦੇ ਲੈਵਲ ਤੇ ਹਨਾ ਕਿਸੇ ਪਰਿਵਾਰ ਨੂੰ ਦੇ ਕੇ ਦੇਖਿਆ, ਤਾਂ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇਹ ਚੀਜ਼ ਦਾ।
ਤੇ ਲੱਖਾਂ ਹੀ ਪਰਿਵਾਰ ਤੁਹਾਡੀ ਵੀਡੀਓ ਦੇਖਣੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਆਪਾਂ ਨੂੰ ਜ਼ਰੂਰ ਇਹ ਵਰਤਣਾ ਚਾਹੀਦਾ।
ਓਕੇ ਜੀ, ਕੀ ਕੰਮ ਕਰਦੇ ਹੋ ਬਾਈ ਜੀ ਤੁਸੀਂ?
ਆਪਾਂ ਗੁਰੂ ਘਰਾਂ ਦਾ ਕੰਮ ਕਰਦੇ ਜੀ, ਦਰਬਾਰ ਸਾਹਿਬ ਨੂੰ ਗੁੰਮਟ, ਪਾਲਕੀਆਂ, ਲੰਗਰ ਹਾਲ।
ਅੱਛਾ, ਗੁੰਮਟ ਬਣਾਣੇ ਉਹਦਾ ਕੰਮ ਕਰਦੇ ਹੋ।
ਹਾਂ, ਉਹਦਾ ਕੰਮ ਕਰਦੇ ਹਾਂ।
ਓਕੇ ਓਕੇ, ਧੰਨਵਾਦ ਬਾਈ ਜੀ।